ਅੱਜ ਬਹੱਤਰ ਜਿਹੜੇ ਪ੍ਰਾਇਮਰੀ ਟੀਚਰ ਨੇ, ਉਹ ਫਿਨਲੈਂਡ ਜਾ ਰਹੇ ਨੇ। ਸੋ ਬਹੱਤਰ ਨੇ ਦੋ ਹਫ਼ਤਿਆਂ ਦਾ ਟੂਰ ਹੈ। ਇੱਕ ਹਫ਼ਤਾ ਪਹਿਲਾਂ ਇੱਕ ਫਿਨਲੈਂਡ ਦਾ ਡੈਲੀਗੇਸ਼ਨ ਆਇਆ, ਇੱਕ ਹਫ਼ਤਾ ਪਹਿਲਾਂ ਉਹਨਾਂ ਨੇ ਵੀ ਇਹਨਾਂ ਨੂੰ ਇੱਥੇ ਟ੍ਰੇਨਿੰਗ ਕੀਤੀ।
ਮੈਂ ਤਾਂ ਕਹਿੰਦਾ ਵੀ ਜ਼ਿੰਦਗੀ ਦਾ ਇੱਕ ਖਾਬ ਪੂਰਾ ਕਰਨ ਵਾਲਾ ਕੰਮ ਹੈ ਇਹ, ਜਿਹੜਾ ਜਦੋਂ ਤੁਹਾਨੂੰ ਫੋਨ ਆਉਂਦਾ ਵੀ ਤੁਸੀਂ ਇੰਟਰਨੈਸ਼ਨਲ ਟ੍ਰੇਨਿੰਗ ਤੇ ਜਾਓਗੇ ਤਾਂ ਬੰਦਾ ਕੀ ਖੁਸ਼ੀ ਮਹਿਸੂਸ ਕਰ ਸਕਦਾ। ਟ੍ਰੇਨਿੰਗ ਦਾ ਮਤਲਬ ਇਕੱਲੀ ਕਲਾਸਰੂਮ ਟ੍ਰੇਨਿੰਗ ਹੀ ਨਹੀਂ, ਤੁਸੀਂ ਉਸ ਦੇਸ਼ ਦੇ ਵਿੱਚ ਜਾਓਗੇ ਜਿੱਥੇ ਦੇ ਲੋਕਾਂ ਦਾ ਸਿਸਟਮ, ਮੈਂ ਕਹਿੰਦਾ, ਦੁਨੀਆ ਦੇ ਵਿੱਚ ਮਿਸਾਲ ਹੈ। ਅਸੀਂ ਉੱਥੋਂ ਕੁਝ ਨਾ ਕੁਝ ਬੀਇੰਗ ਏ ਟੀਚਰ ਜ਼ਿੰਦਗੀ ਦੇ ਅੱਛੇ ਜਿਹੜੇ ਨੁਕਤੇ ਨੇ, ਸਲੀਕੇ ਨੇ, ਉਹ ਜ਼ਰੂਰ ਸਿੱਖ ਕੇ ਆਵਾਂਗੇ।
ਇਹ ਜਿਹੜੀ ਚੀਜ਼ ਸੀ, ਇਹ ਕਦੇ ਅਸੀਂ ਸੋਚਿਆ ਵੀ ਨਹੀਂ ਸੀ ਸੁਪਨੇ ਵਿੱਚ ਵੀ ਇਹ ਪੋਸੀਬਲ ਹੋਊਗੀ, ਬਟ ਮਾਨ ਸਰਕਾਰ ਨੇ ਇੰਪੋਸੀਬਲ ਨੂੰ ਪੋਸੀਬਲ ਕਰਕੇ ਦਿਖਾਇਆ ਤੇ ਅਸੀਂ ਵੀ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਵੀ ਉਹਨਾਂ ਦੇ ਵਾਅਦਿਆਂ ਤੇ ਪੂਰੇ ਖਰੇ ਉਤਰਾਂਗੇ।
ਜਿਹੜਾ ਪਹਿਲਾ ਬੈਚ ਗਿਆ, ਸਾਡੀ ਉਹਨਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਜੋ ਨਜ਼ਰੀਆ ਹੈਗਾ ਟੋਟਲੀ ਚੇਂਜ ਹੋ ਗਿਆ, ਕਿਉਂਕਿ ਇੱਥੇ ਦਾ ਜੋ ਸਿਸਟਮ ਹੈ, ਉੱਥੇ ਦਾ ਜੋ ਫਿਨਲੈਂਡ ਦਾ ਸਿਸਟਮ ਹੈ, ਕਾਫੀ ਫਰਕ ਹੈਗਾ। ਜਦੋਂ ਆਏ ਆ ਇੱਥੇ ਇੱਕ ਪੋਜ਼ਿਟਿਵਿਟੀ ਨਾਲ ਆਏ ਆ ਤੇ ਪੋਜ਼ਿਟਿਵਿਟੀ ਨਾਲ ਹੀ ਹੁਣ ਆਪਣੇ ਸਕੂਲਾਂ ਦੇ ਵਿੱਚ ਉਹ ਸਿਸਟਮ ਦੇ ਨਾਲ ਪੜ੍ਹਾ ਰਹੇ ਨੇ। ਤਾਂ ਸਾਡਾ ਵੀ ਇਹੀ ਮੋਟਿਵ ਰਹੇਗਾ ਕਿ ਅਸੀਂ ਜਿਸ ਮੋਟਿਵ ਦੇ ਨਾਲ ਉੱਥੇ ਚੱਲੇ ਆ, ਜਿਸ ਉਦੇਸ਼ ਨਾਲ ਚੱਲੇ ਆ ਕਿ ਵਧੀਆ ਸਿੱਖ ਕੇ ਆਉਣਾ ਤੇ ਬੱਚਿਆਂ ਨੂੰ ਵੀ ਵਧੀਆ ਸਿਖਾਉਣਾ, ਉਹ ਮੋਟਿਵ ਅਸੀਂ ਸੋਚਦੇ ਹਾਂ ਕਿ ਇਸ ਵਾਰ ਜੋ ਹੈਗੇ ਟ੍ਰੇਨਿੰਗ ਤੋਂ ਬਾਅਦ ਅਸੀਂ ਪੂਰਾ ਕਰਾਂਗੇ।
ਸੋ ਸਾਰੇ ਜਿੰਨੇ ਵੀ ਅੱਜ ਬਹੱਤਰ ਦੇ ਬਹੱਤਰ ਚੁਣੇ ਗਏ ਨੇ, ਮੈਂ ਸਾਰਿਆਂ ਨੂੰ ਅਧਿਆਪਕ ਵਾਲੇ ਕਰੀਅਰ ਦੇ ਵਿੱਚ ਇੱਕ ਹੋਰ ਸਟੈਪ ਅੱਗੇ ਵਧਣ ਤੇ ਬਹੁਤ-ਬਹੁਤ ਮੁਬਾਰਕਬਾਦ।